ਇੱਥੇ ਇੱਕ ਕੁੱਤਾ ਫਿਰਦਾ ਹੁੰਦਾ ਸੀ, ਉਹਨੂੰ ਡੱਬੂ ਡੱਬੂ ਕਹਿੰਦੇ ਹੁੰਦੇ ਸੀ। ਹੁਣ ਵੀ ਫਿਰਦਾ ਹੋਣਾ ਹੈਗਾ ਨਾ। ਉਹਦੇ ਨਾਲ ਸਾਡੀ ਪੱਕੀ ਯਾਰੀ ਹੁੰਦੀ ਸੀ। ਜਦੋਂ ਰੋਟੀ ਖਾਣੀ, ਇੱਕ ਅੱਧੀ ਰੋਟੀ ਪਾ ਦੇਣੀ, ਉਹਨੇ ਖਾ ਜਾਣਾ, ਪੂਛ ਹਿਲਾਉਣ ਲੱਗ ਜਾਣਾ। ਜਿਹਦੇ ਨਾਲ ਰੋਟੀ ਪਾਣੀ ਸਾਂਝਾ ਹੋ ਜਾਏ, ਯਾਰੀ ਪੈ ਜਾਂਦੀ ਹੈ। ਕਿਆ ਬਾਤ! ਉਹ ਜਦੋਂ ਜਦੋਂ ਉਹ ਕੁੱਤੇ ਨੂੰ ਰੋਟੀ ਪਾਉਣੀ, ਮੈਂ ਤੁਹਾਨੂੰ ਹੁਣ ਜਿਹੜੀ ਅਗਲੀ ਗੱਲ ਅਗਲੀ ਗੱਲ ਦੱਸਣ ਲੱਗਿਆ, ਉਹਦੇ ਨਾਲ ਮੇਰੀ ਇੰਨੀ ਯਾਰੀ ਪੈ ਗਈ, ਜਦੋਂ ਮੈਂ ਹੋਸਟਲ 'ਚ ਜਾਂਦਾ ਹੁੰਦਾ ਸੀ ਤੇ ਉਹ ਸਾਨੂੰ ਦੇਖ ਕੇ ਪੂਛ ਖੜੀ ਕਰ ਲੈਂਦਾ ਸੀ, ਸਲਾਮੀ ਦੇਣ ਲੱਗ ਜਾਂਦਾ ਸੀ। ਇਹ ਸਟੇਜ ਦੇ ਉੱਤੇ ਮੈਂ ਜਦੋਂ ਗਾਉਣਾ ਹੁੰਦਾ ਸੀ, ਮੈਂ ਸਟੇਜ ਦੇ ਪਿਛਲੇ ਪਾਸੇ ਖੜਾ ਕੁੜਤਾ ਚਾਦਰਾ ਠੀਕ ਕਰ ਰਿਹਾ ਸੀ, ਪੱਗ ਬੰਨੀ ਹੋਈ, ਤੁਰਲੇ ਵਾਲੀ ਪੂਰੀ ਟੌਰ ਕੱਢੀ ਹੋਈ, ਤੇ ਡੱਬੂ ਆ ਗਿਆ। ਡੱਬੂ ਨੇ ਆਪਾਂ ਨੂੰ ਪਛਾਣ ਲਿਆ, ਬੰਦਾ ਤੇ ਉਹੀ ਲੱਗਦਾ, ਲਿਸ਼ਕਿਆ ਪੁਸ਼ਕਿਆ ਅੱਜ ਪੂਰਾ। ਵੈਸੇ ਇੱਥੇ ਲਿਬੜੇ ਜਿਹੇ ਤੁਰੇ ਫਿਰਦੇ ਹੁੰਦੇ ਚੱਪਲਾਂ ਚੁੱਪਲਾਂ ਪਾ ਕੇ। ਤੇ ਜਿੱਦਣ ਉਹਨੇ ਮੇਰੀ ਟੌਰ ਦੇਖੀ ਤੇ ਪਿਛਲੇ ਪਾਸੇ ਖੜੇ ਨੇ, ਉਹਨੇ ਪੱਟੂ ਨੇ ਪਛਾਣ ਲਿਆ। ਤੇ ਇਧਰੋਂ ਸਾਡੇ ਡਾਕਟਰ ਵਰਮਾ ਜੀ ਹੁੰਦੇ ਸੀ, ਸਤੀਸ਼ ਵਰਮਾ ਜੀ, ਤੇ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਕਲਾਕਾਰ ਨੂੰ ਪੇਸ਼ ਕਰਨਾ ਵੀ ਸਾਡਾ ਬੜਾ ਵਧੀਆ ਵਿਦਿਆਰਥੀ ਆ ਜੀ, ਬੜਾ ਹੋਣਹਾਰ ਵਿਦਿਆਰਥੀ ਆ ਜੀ, ਰਾਜਵੀਰ ਜਵੰਦਾ। ਜਦੋਂ ਮੇਰਾ ਨਾਂ ਲਿਆ, ਮੈਂ ਸਟੇਜ ਤੇ ਆਉਣਾ ਸੀ ਤੇ ਉਹ ਡੱਬੂ ਪਹਿਲਾਂ ਖੜਾ ਸਟੇਜ ਤੇ। ਅੱਜ ਜਿਵੇਂ ਤੁਸੀਂ ਹੁਣ ਤਾੜੀਆਂ ਮਾਰੀਆਂ ਨਾ, ਐਂ ਤਾੜੀਆਂ ਮਾਰਤੀਆਂ, ਲੋਕਾਂ ਨੇ ਕਿਹਾ ਕਿਤੇ ਖਣੀ ਇਹੀ ਜਵੰਦਾ। ਇਸ ਤਰ੍ਹਾਂ ਦੇ ਮਾਹੌਲ 'ਚ ਅਸੀਂ ਪੜ੍ਹੇ ਆ ਜੀ, ਇਸ ਤਰ੍ਹਾਂ ਦੇ ਮਾਹੌਲ 'ਚ ਰਹੇ।